ਕਰਮ ਦਾ ਪ੍ਰਤੀਕਰਮ ਹੈ। ਮੈਂ ਉਦਾਹਰਨ ਇੱਕ ਦੇਣਾ ਕਿ ਕੋਈ ਆਦਮੀ ਆਇਆ ਸੀ ਦਫ਼ਤਰ ਚੋਂ, ਉਹਦੇ ਬੌਸ ਨੇ, ਉਹਦੇ ਮਾਲਕ ਨੇ ਕਿਤੇ ਕਬੋਲ ਬੋਲ ਕੇ ਉਹਨੂੰ ਚਪੇੜ ਮਾਰ ਦਿੱਤੀ ਜੀ। ਉਹ ਬੰਦਾ ਭਰਿਆ, ਕਰਮ ਹੋ ਗਿਆ ਨਾ, ਚਪੇੜ ਵੱਜ ਗਈ। ਉਹ ਘਰ ਆਇਆ, ਉਹ ਗੁੱਸੇ ਚ ਆਇਆ, ਉਹਨੇ ਆਪਣੇ ਘਰ ਵਾਲੀ ਨੂੰ ਠੋਕ ਦਿੱਤੀ। ਉਹ ਕਰਮ ਅੱਗੇ ਚੱਲ ਰਿਹਾ। ਉਸ ਨੇ, ਉਸ ਬੀਬੀ ਨੇ ਕੀ ਕੀਤਾ, ਵੱਡਾ ਥੋੜਾ ਟਿਕਾ ਬਖਸ਼ੋ ਬੇਟੇ, ਵੱਡਾ ਪੁੱਤਰ ਆਇਆ ਉਹਦਾ, ਉਹਨੇ ਆਉਂਦਿਆਂ ਸਾਰ ਉਹਨੂੰ ਚਪੇੜ ਮਾਰ ਦਿੱਤੀ। ਤੇ ਵੱਡਾ ਉਹ ਮਾਂ ਨੂੰ ਕੀ ਕਹਿੰਦਾ, ਉਨੀ ਦੇਰ ਨੂੰ ਛੋਟਾ ਪੜ੍ਹ ਕੇ ਆਇਆ, ਉਹਨੇ ਛੋਟੇ ਨੂੰ ਚਪੇੜ ਮਾਰਤੀ। ਛੋਟਾ ਰੋਂਦਾ ਹੋਇਆ ਬੂਹਾ ਖੋਲ੍ਹ ਕੇ ਬਾਹਰ ਨਿਕਲ ਗਿਆ ਗਲੀ 'ਚ। ਗਲੀ 'ਚ ਕੁੱਤਾ ਸੁੱਤਾ ਸੀ, ਉਹਨੇ ਕੁੱਤੇ ਨੂੰ ਲੱਤ ਚਾ ਮਾਰੀ ਤੇ ਕੁੱਤਾ ਸੁੱਤਾ ਸੀ, ਇੱਕੋਦਮ ਉੱਠਿਆ। ਉਨੀ ਦੇਰ ਨੂੰ ਇੱਕ ਗਲੀ 'ਚੋਂ ਬੰਦਾ ਤੁਰਿਆ ਜਾਂਦਾ ਸੀ, ਕੁੱਤਾ ਉੱਠਦਿਆਂ ਸਾਰ ਜਿਹੜਾ ਬੰਦਾ ਜਾ ਰਿਹਾ ਉਹਦੀ ਲੱਤ ਵੱਢ ਦਿੱਤੀ। ਉਹ ਜਿਹਦੀ ਲੱਤ ਵੱਢੀ ਨਾ, ਇਹ ਉਹੀ ਬੌਸ ਸੀ ਜਿਹਨੇ ਸਵੇਰੇ ਚਪੇੜ ਮਾਰੀ ਸੀ। ਮੈਂ ਵੀ ਗੱਲ ਕਹਾਣੀ ਨਿੱਕੀ ਜਿਹੀ ਏ। ਜੇ ਮੈਂ ਅੱਜ ਕਿਸੇ ਦੀ ਤੋਹੀਨ ਕਰ ਰਿਹਾ ਤੇ ਮੈਂ ਆਪਣੀ ਤਿਆਰੀ ਰੱਖਾਂ, ਦੇਰ ਸਵੇਰ ਸਮਾਂ ਮੇਰੇ ਕੋਲ ਆਉਣ ਵਾਲਾ ਹੈ। ਇਸੇ ਕਰਕੇ ਸਿੱਖ ਕਦੀ ਵੀ ਅਰਦਾਸ ਕਰਦਿਆਂ ਕਿਸੇ ਦਾ ਬੁਰਾ ਨਹੀਂ ਮੰਗਦਾ, ਉਹ ਆਪਣੇ ਭਲੇ ਵਾਸਤੇ ਸਰਬੱਤ ਦਾ ਭਲਾ ਮੰਗਦਾ ਹੈ, ਕਿਉਂਕਿ ਬੁਰਾ ਮੰਗਣ ਵਾਲਿਆਂ ਕੋਲ ਬੁਰਾ ਆਉਣ ਵਾਲਾ ਹੈ।